SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਹਰਿਆਣਾ ਕਮੇਟੀ ਦੀਆਂ ਚੋਣਾਂ ਤੇ ਚੁੱਕੇ ਸਵਾਲ। ਬੋਲੇ, ਗੈਰ ਸਿੱਖਾਂ ਦੀਆਂ ਬਣਾਈਆਂ ਗਈਆਂ ਵੋਟਾਂ। ਨਾਲ ਹੀ ਪੁੱਛਿਆ, ਮਹਿਲਾਵਾਂ ਦੇ ਲਈ ਕਿਉਂ ਨਹੀਂ ਹੈ ਕੋਈ ਰਾਖਵੀਂ ਸੀਟ। 13 ਫਰਵਰੀ ਦੇ ਦਿੱਲੀ ਕੂਚ ਦੇ ਮੱਦੇਨਜ਼ਰ ਸੀਐਮ ਮਾਨ ਦੀ ਅਹਿਮ ਪਹਿਲ। ਕਿਸਾਨ ਲੀਡਰਾਂ ਤੇ ਕੇਂਦਰ ਦੇ ਵਿਚਾਲੇ ਕਰਵਾ ਰਹੇ ਮੀਟਿੰਗ। ਅੱਜ ਸ਼ਾਮ 5 ਵਜੇ ਪੰਜਾਬ ਭਵਨ ਦੇ ਵਿੱਚ ਹੋਵੇਗੀ ਬੈਠਕ, ਸੀਐਮ ਵੀ ਰਹਿਣਗੇ ਮੌਜੂਦ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਅਲਰਟ ਦੇ ਉੱਤੇ ਹਰਿਆਣਾ ਸਰਕਾਰ, ਹਰਿਆਣਾ ਪੁਲਿਸ। ਕੁਰੂਕਸ਼ੇਤਰ ਦੇ ਵਿੱਚ ਅਥਰੂ ਗੈਸ ਦੇ ਗੋਲਿਆਂ ਤੇ ਵਾਟਰ ਕੈਨਨ ਦਾ ਕੀਤਾ ਗਿਆ ਡੈਮੋ। ਡੀਜੀਪੀ ਹਰਿਆਣਾ ਦੀ ਦੋ ਟੁਕ, ਸੂਬੇ 'ਚ ਭੰਗ ਨਹੀਂ ਹੋਣ ਦੇਵਾਂਗੇ ਸ਼ਾਂਤੀ। ਦਿੱਲੀ ਬਾਰਡਰ ਤੇ ਕਿਸਾਨਾਂ ਦਾ ਵੱਡਾ ਪ੍ਰਦਰਸ਼ਨ। ਨੋਇਡਾ ਤੋਂ ਕਰ ਰਹੇ ਦਿੱਲੀ ਕੂਚ, ਪੁਲਿਸ ਨੇ ਬੈਰੀਕੇਡਿੰਗ ਕਰਕੇ ਰੋਕਿਆ, ਡਰੋਨ ਜ਼ਰੀਏ ਵੀ ਰੱਖੀ ਜਾ ਰਹੀ ਨਜ਼ਰ। ਬਕਾਇਆ ਫੰਡ ਨੂੰ ਲੈ ਕੇ ਜੰਤਰ ਮੰਤਰ ਤੇ ਗੈਰ ਬੀਜੇਪੀ ਸ਼ਾਸਿਤ ਸੂਬਿਆਂ ਦੇ ਮੁੱਖ ਮੰਤਰੀਆਂ ਦਾ ਵੱਡਾ ਪ੍ਰਦਰਸ਼ਨ। ਕੇਜਰੀਵਾਲ ਬੋਲੇ, ਅਸੀਂ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ। ਤਾਂ ਭਗਵੰਤ ਮਾਨ ਦਾ ਬਿਆਨ, ਸਾਨੂੰ ਗੱਲ-ਗੱਲ ਤੇ ਜਾਣਾ ਪੈ ਰਿਹਾ ਹੈ ਅਦਾਲਤ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਸੜਕ ਦੇ ਉੱਤੇ ਸੰਗਰਾਮ ਜਾਰੀ। ਯੂਥ ਕਾਂਗਰਸ ਦੇ ਪ੍ਰਦਰਸ਼ਨ ਦੇ ਦੌਰਾਨ ਜ਼ਬਰਦਸਤ ਹੰਗਾਮਾ, ਪੁਲਿਸ ਦੇ ਨਾਲ ਭਿੜੇ ਪਾਰਟੀ ਵਰਕਰ, ਕਈ ਪ੍ਰਦਰਸ਼ਨਕਾਰੀ ਹਿਰਾਸਤ 'ਚ। ਦਿੱਲੀ ਨਗਰ ਨਿਗਮ ਦੇ ਸਦਨ ਦੇ ਵਿੱਚ ਅੱਜ ਫੇਰ ਹੋਇਆ ਜ਼ਬਰਦਸਤ ਹੰਗਾਮਾ। ਬਜਟ ਪੇਸ਼ ਹੋਣ ਤੋਂ ਪਹਿਲਾਂ ਡੈਸਕਾਂ ਦੇ ਉੱਤੇ ਚੜ੍ਹੇ ਕੌਂਸਲਰ, ਇੱਕ ਦੂਜੇ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਰਾਜ ਸਭਾ ਤੋਂ ਵਿਦਾਇਗੀ ਮੌਕੇ ਪ੍ਰਧਾਨ ਮੰਤਰੀ ਮੋਦੀ ਨੇ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਦੀ ਜੰਮ ਕੇ ਕੀਤੀ ਤਾਰੀਫ। ਬੋਲੇ, ਜਦੋਂ ਵੀ ਹੋਵੇਗੀ ਲੋਕਤੰਤਰ ਦੀ ਚਰਚਾ, ਯਾਦ ਆਉਣਗੇ ਡਾਕਟਰ ਮਨਮੋਹਨ ਸਿੰਘ, ਉਹਨਾਂ ਦਾ ਦੇਸ਼ ਦੇ ਲਈ ਬਹੁਤ ਵੱਡਾ ਯੋਗਦਾਨ। ਕੇਂਦਰ ਸਰਕਾਰ ਦੇ ਖਿਲਾਫ ਕਾਂਗਰਸ ਲੈ ਕੇ ਆਈ ਬਲੈਕ ਪੇਪਰ। ਖੜਗੇ ਬੋਲੇ, ਮੋਦੀ ਸਰਕਾਰ ਨਹੀਂ ਦੱਸਦੀ ਸੱਚ, ਤਾਂ ਪ੍ਰਧਾਨ ਮੰਤਰੀ ਦਾ ਤੰਜ, ਦੇਸ਼ ਨੂੰ ਨਜ਼ਰ ਨਾ ਲੱਗੇ ਇਸ ਦੇ ਲਈ ਕਾਲਾ ਟੀਕਾ ਜ਼ਰੂਰੀ। ਜਾਤ ਨੂੰ ਲੈ ਕੇ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਮੋਦੀ ਤੇ ਝੂਠ ਬੋਲਣ ਦਾ ਲਗਾਇਆ ਇਲਜ਼ਾਮ। ਕਿਹਾ, OBC ਪੈਦਾ ਨਹੀਂ ਹੋਏ ਸਨ ਮੋਦੀ, ਜਨਰਲ ਕੈਟਾਗਰੀ ਦੇ ਨਾਲ ਨੇ ਸੰਬੰਧਿਤ, ਕਦੇ ਵੀ ਨਹੀਂ ਹੋਣ ਦੇਣਗੇ ਜਾਤ ਆਧਾਰਿਤ ਜਨਗਣਨਾ। ਸ਼੍ਰੀਨਗਰ ਦੇ ਵਿੱਚ ਮਾਰੇ ਗਏ ਅੰਮ੍ਰਿਤਪਾਲ ਸਿੰਘ ਦਾ ਹੋਇਆ ਅੰਤਿਮ ਸੰਸਕਾਰ। ਪਿੰਡ ਚਮਿਆਰੀ ਦੇ ਵਿੱਚ ਮਾਤਮ ਦਾ ਮਾਹੌਲ। ਪਹਿਲਾਂ ਪਰਿਵਾਰ ਨੇ ਸ਼ੱਕ ਜਤਾਉਂਦਿਆਂ ਸੰਸਕਾਰ ਤੋਂ ਕੀਤਾ ਸੀ ਇਨਕਾਰ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲੇ ਹਰਿਆਣਾ ਦੇ ਸੀਐਮ ਮਨੋਹਰ ਲਾਲ। ਚੰਡੀਗੜ੍ਹ ਦੇ ਵਿੱਚ ਹਰਿਆਣਾ ਸੀਐਮ ਰਿਹਾਇਸ਼ ਸੰਤ ਕਬੀਰ ਕੁਟੀਰ ਦੇ ਵਿੱਚ ਹੋਈ ਮੁਲਾਕਾਤ। ਨਸ਼ੇ ਮੁਕਤੀ ਸਣੇ ਕਈ ਸਮਾਜਿਕ ਮੁੱਦਿਆਂ ਦੇ ਉੱਤੇ ਹੋਈ ਚਰਚਾ। ਜਲੰਧਰ ਦੇ ਕਾਰੋਬਾਰੀ ਨੂੰ ਧਮਕੀ ਦੇਣ ਵਾਲੇ 8 ਗੈਂਗਸਟਰ ਗ੍ਰਿਫਤਾਰ। ਲਾਰੈਂਸ ਗੈਂਗ ਦੇ ਨਾਲ ਦੱਸੇ ਜਾ ਰਹੇ ਨੇ ਸੰਬੰਧਤ। ਜ਼ਬਰੀ ਵਸੂਲੀ, ਧਮਕੀ ਤੇ ਹੋਰ ਅਪਰਾਧਿਕ ਵਾਰਦਾਤਾਂ ਦੇ ਵਿੱਚ ਸਨ ਸ਼ਾਮਿਲ।
ਪਾਕਿਸਤਾਨ ਦੇ ਵਿੱਚ ਆਮ ਚੋਣਾਂ ਦੇ ਲਈ VOTING ਜਾਰੀ। ਨਵਾਜ਼ ਸ਼ਰੀਫ, ਇਮਰਾਨ ਖਾਨ ਤੇ ਬਿਲਾਵਲ ਭੁੱਟੋ ਦੀਆਂ ਪਾਰਟੀਆਂ ਦੇ ਵਿਚਾਲੇ ਸਿੱਧੀ ਜੰਗ। ਜੇਲ੍ਹ ਦੇ ਵਿੱਚ ਬੰਦ ਹੋਣ ਕਾਰਨ ਇਮਰਾਨ ਨਹੀਂ ਲੜ ਰਹੇ ਚੋਣ। ਕੱਲ ਹੋਵੇਗਾ ਨਤੀਜਿਆਂ ਦਾ ਐਲਾਨ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ ਹਰਿਆਣਾ ਕਮੇਟੀ ਦੀਆਂ ਚੋਣਾਂ ਤੋਂ। ਹਰਿਆਣਾ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ 6 ਮਾਰਚ ਨੂੰ, ਆਉਂਦੀ 6 ਤਰੀਕ ਨੂੰ, ਤੇ ਇਸ ਦੇ ਉੱਤੇ SGPC ਦੇ ਪ੍ਰਧਾਨ ਸਵਾਲ ਚੁੱਕ ਰਹੇ ਨੇ। ਹਰਿਆਣਾ ਦੇ ਵਿੱਚ ਗੈਰ ਸਿੱਖ ਵੋਟ ਬਣਾਈ ਗਈ ਹੈ, ਵੋਟਰ ਲਿਸਟ ਨੂੰ ਰਿਵਾਈਜ਼ ਕੀਤਾ ਜਾਵੇ। ਹਰਜਿੰਦਰ ਸਿੰਘ ਧਾਮੀ ਇਹ ਵੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਧਾਮੀ ਨੇ ਕਿਹਾ ਕਿ HSGMC ਦੀਆਂ ਚੋਣਾਂ ਜਲਦਬਾਜ਼ੀ ਦੇ ਵਿੱਚ ਹੋ ਰਹੀਆਂ ਨੇ। ਕਮੇਟੀ ਦੇ ਵਿੱਚ ਮਹਿਲਾਵਾਂ ਨੂੰ ਕੋਈ ਰਾਖਵਾਂਕਰਨ ਨਹੀਂ ਦਿੱਤਾ ਗਿਆ, ਕੋਈ ਵੀ ਸੀਟ 40 ਦੇ ਵਿੱਚੋਂ ਮਹਿਲਾਵਾਂ ਦੇ ਲਈ ਰਾਖਵੀਂ ਨਹੀਂ ਰੱਖੀ ਗਈ। ਹਰਿਆਣਾ ਸਰਕਾਰ ਕਮੇਟੀ ਦੇ ਵਿੱਚ ਦਖਲ ਦੇ ਰਹੀ ਹੈ। ਹਰਿਆਣਾ ਕਮੇਟੀ ਨੂੰ ਸਰਕਾਰ ਦੇ ਵੱਲੋਂ ਆਪਣੇ ਹਿਸਾਬ ਦੇ ਨਾਲ ਚਲਾਇਆ ਜਾ ਰਿਹਾ ਹੈ। ਕਾਬਿਲੇ ਗੌਰ ਹੈ, ਇਹ ਪੂਰਾ ਮਾਮਲਾ ਤੁਹਾਨੂੰ ਦੱਸੀਏ, ਇੱਕ ਦਿਨ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਈ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। 6 ਮਾਰਚ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਹਰਿਆਣਾ ਦੇ ਸਿੱਖ ਹਰਿਆਣਾ ਕਮੇਟੀ ਦੇ ਲਈ ਪਹਿਲੀ ਵਾਰ ਵੋਟਾਂ ਪਾਉਣਗੇ। 6 ਮਾਰਚ ਦਾ ਦਿਨ ਹੋਏਗਾ ਔਰ ਇਸ ਨੂੰ ਲੈ ਕੇ ਸਵਾਲ ਇਸ ਤਰੀਕੇ ਨਾਲ SGPC ਦੇ ਪ੍ਰਧਾਨ ਚੁੱਕ ਰਹੇ ਨੇ ਕਿ ਜਲਦਬਾਜ਼ੀ ਦੇ ਵਿੱਚ ਵੋਟਾਂ ਕਰਵਾਈਆਂ ਜਾ ਰਹੀਆਂ ਨੇ। ਸਿੱਧੇ ਤੌਰ ਦੇ ਉੱਤੇ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ ਲੋਕ ਸਭਾ ਚੋਣਾਂ ਦੇ ਨਾਲ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਵੋਟਾਂ ਕਰਵਾਉਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਧਾਮੀ ਨੇ ਵੀ ਇਲਜ਼ਾਮ ਲਗਾਇਆ ਕਿ ਤਿਆਰੀ ਪੂਰੀ ਨਹੀਂ ਹੈ, ਜਿਹੜੀਆਂ ਵੋਟਰ ਲਿਸਟਾਂ ਨੇ ਰਿਵਾਈਜ਼ ਨਹੀਂ ਹੋਈਆਂ, ਰਿਵਾਈਜ਼ ਉਹਨਾਂ ਨੂੰ ਕੀਤਾ ਜਾਵੇ, ਮੰਗ ਕੀਤੀ ਉਹਨਾਂ ਨੇ। ਤੇ ਨਾਲ ਹੀ ਮਹਿਲਾਵਾਂ ਦੇ ਲਈ ਕੋਈ ਸੀਟ ਰਾਖਵੀਂ ਨਾ ਹੋਣ ਨੂੰ ਲੈ ਕੇ ਵੀ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ, ਨਿਸ਼ਾਨੇ ਦੇ ਉੱਤੇ ਸੀ ਹਰਿਆਣਾ ਦੀ ਸਰਕਾਰ।
ਹਰਿਆਣਾ ਕਮੇਟੀ ਜਿਹੜਾ ਲੰਬੇ ਅਰਸੇ ਦਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ, ਉਹ ਤੁਹਾਨੂੰ ਪਤਾ ਵੀ ਪਿਛਲੇ ਸਮੇਂ ਦੌਰਾਨ ਉਹਦਾ ਪ੍ਰਬੰਧ ਵੀ ਲਪੇਟ ਕੇ ਆਪਣੇ ਪ੍ਰਬੰਧ ਦੇ ਵਿੱਚ ਲੈ ਲਿਆ ਤੇ ਉਹਦੇ ਵਿੱਚ ਹਰਿਆਣਾ ਸਰਕਾਰ ਜਿਹੜੀ ਖੱਟੜ ਸਾਹਿਬ ਦੀ, ਉਹਨੇ ਸਿੱਧੀ ਦਖਲਅੰਦਾਜ਼ੀ ਕੀਤੀ। ਔਰ ਸਿੱਧੀ ਦਖਲਅੰਦਾਜ਼ੀ ਨਹੀਂ ਕੀਤੀ, ਉਹਦੇ ਵਿੱਚ ਇੰਨੇ ਐਕਟ 'ਚ ਲਕੂਨੇ ਕਰ ਦਿੱਤੇ ਕਿ ਜਿਹੜਾ ਕੋਈ ਕਿਸੇ ਜਥੇਬੰਦੀ ਤੋਂ ਜਿਹੜੇ ਕੋਈ ਐਕਟ ਬਣਦਾ, ਉਹਨਾਂ ਦੇ ਵਿੱਚ ਲੋਕ ਦੇ ਕੇ ਪਬਲਿਕ ਨੋਟਿਸ ਕਿ ਇਹਦੇ ਵਿੱਚ ਕੀ ਲਕੂਨੇ ਜਾਂ ਕੀ ਇਹਦੇ 'ਚ ਐਡ ਹੋਣਾ ਚਾਹੀਦਾ, ਉਹ ਕਿਵੇਂ ਦਾ ਵੀ ਕੋਈ ਸਿਸਟਮ ਨਹੀਂ ਅਪਣਾਇਆ। ਸਿੱਧੇ ਤੌਰ ਤੇ ਨੋਟੀਫਿਕੇਸ਼ਨ ਕਰਕੇ ਕਹਿ ਦਿੱਤਾ ਕਿ ਐਡਹਾਕ ਕਮੇਟੀ 1.5 ਸਾਲ ਚੱਲੂਗੀ ਔਰ 1.5 ਸਾਲ ਦੇ ਵਿੱਚ ਜੇ ਇਲੈਕਸ਼ਨ ਨਹੀਂ ਹੁੰਦੀ ਤੇ 1.5 ਸਾਲ ਹੋਰ ਜਿਹੜੀ ਆ ਉਹ ਐਡਹਾਕ ਕਮੇਟੀ ਉਹਦੀ ਐਕਸਟੈਂਸ਼ਨ ਕਰਤੀ ਜਾਊਗੀ।
ਤਾਂ ਐਡਹੌਕ ਕਮੇਟੀ ਹੁਣ ਤੱਕ ਬਣਾਈ ਗਈ ਸੀ, ਜਿਸ ਦੇ ਜ਼ਰੀਏ ਹਰਿਆਣਾ ਦੇ ਗੁਰਦੁਆਰਿਆਂ ਦਾ ਸਾਂਭ ਸੰਭਾਲ ਦੀ ਜਿਹੜੀ ਸੇਵਾ ਹੈ ਐਡਹੌਕ ਕਮੇਟੀ ਦੇ ਮੈਂਬਰ ਕਰ ਰਹੇ ਸਨ। ਪਰ ਇਸ ਸਭ ਦੇ ਵਿਚਾਲੇ ਇਲੈਕਸ਼ਨ ਦੀ ਅਨਾਉਂਸਮੈਂਟ ਕਰ ਦਿੱਤੀ ਗਈ। ਵੋਟਾਂ ਬਣਾਉਣ ਦਾ ਸਿਲਸਿਲਾ ਜਾਰੀ ਸੀ ਪਿਛਲੇ ਕੁਝ ਸਮੇਂ ਤੋਂ ਹਰਿਆਣਾ ਦੇ ਵਿੱਚ, ਔਰ ਕੁਝ ਦਿਨ ਪਹਿਲਾਂ ਹਰਿਆਣਾ ਦੇ ਸੀਐਮ ਦੀ ਸਟੇਟਮੈਂਟ ਵੀ ਆਈ ਸੀ। ਇਹ ਸਭ ਦੇ ਵਿਚਾਲੇ ਨੋਟੀਫਿਕੇਸ਼ਨ ਜਾਰੀ ਕਰਕੇ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਹੁਣ ਇਲੈਕਸ਼ਨ ਦੀ ਵਾਰੀ ਹੈ। ਨਾਮਜ਼ਦਗੀਆਂ 10 ਤਰੀਕ ਤੋਂ ਸ਼ੁਰੂ ਹੋਣੀਆਂ ਨੇ, 16 ਫਰਵਰੀ ਤੱਕ ਨਾਮਜ਼ਦਗੀਆਂ ਭਰੀਆਂ ਜਾ ਸਕਣਗੀਆਂ। ਇਹ ਹਰਿਆਣਾ ਕਮੇਟੀ ਦੀਆਂ ਪੰਥਕ ਚੋਣਾਂ ਨੇ, ਉਹਨਾਂ ਦੇ ਲਈ 10 ਤਰੀਕ ਤੋਂ 16 ਤਰੀਕ ਤੱਕ ਨਾਮਜ਼ਦਗੀ ਭਰੀ ਜਾ ਸਕਦੀ ਹੈ। ਨਾਮਜ਼ਦਗੀਆਂ ਦੀ ਪੜਤਾਲ 17 ਫਰਵਰੀ ਨੂੰ ਹੋਵੇਗੀ। ਨਾਮਜ਼ਦਗੀ ਵਾਪਸ ਲੈਣ ਦੀ ਤਰੀਕ ਹੈ ਜਿਹੜੀ ਉਹ 21 ਫਰਵਰੀ ਹੈ, ਇਸ ਤੋਂ ਬਾਅਦ ਵਾਪਸ ਨਹੀਂ ਲਈ ਜਾ ਸਕੇਗੀ। VOTING ਹੋਣੀ ਹੈ 6 ਮਾਰਚ ਨੂੰ, ਨਤੀਜੇ ਵੀ ਉਸੇ ਦਿਨ ਹੀ ਐਲਾਨ ਦਿੱਤੇ ਜਾਣਗੇ, ਯਾਨੀ ਕਿ VOTING ਤੇ ਰਿਜ਼ਲਟ ਸੇਮ ਡੇ 6 ਮਾਰਚ ਨੂੰ। ਤਾਂ ਹਰਿਆਣਾ ਕਮੇਟੀ ਦੀਆਂ ਚੋਣਾਂ 6 ਮਾਰਚ ਨੂੰ ਹੋਣ ਜਾ ਰਹੀਆਂ ਨੇ ਤੇ ਇਸੇ ਦਿਨ ਹੀ ਨਤੀਜੇ ਵੀ ਆ ਜਾਣਗੇ। ਗੁਰਦੁਆਰਾ ਇਲੈਕਸ਼ਨ ਦੇ ਕਮਿਸ਼ਨ ਰਿਟਾਇਰਡ ਜਸਟਿਸ HS Bhalla ਨੇ ਜ਼ੋਰ ਦੇ ਕੇ ਕਿਹਾ ਕਿ ਕੋਈ ਵੀ ਗੈਰ ਸਿੱਖ ਵੋਟ ਨਹੀਂ ਬਣਾਈ ਗਈ।
7 को हमने पब्लिकेशन कर दी थी और नॉमिनेशन हमने कॉल किए हैं 10/2 से लेके 16/2 तक। बूथ सारी जगह बना दिए हमने, कोई नंबर ऑफ बूथ्स काफी हैं। ईवीएम मशीन्स के साथ हम पोलिंग कराएंगे और हमारी कोशिश होगी कि 6 मार्च को हम शाम को, रात को रिजल्ट भी डिक्लेयर कर दें। वो जो वोटर्स गलती से लिस्ट में आ गए थे, उन्होंने अप्लाई नहीं किया था वोटर बनने के लिए, वो एक क्लैरिकल एरर थी on part of the computer. So कोई लिस्ट गलत नहीं थी, जहां पे कोई गलती थी वो they all stand corrected. और 6 मार्च तक हम किसी को अगर कोई गलत होगा हम उसको निकाल भी सकते हैं लिस्ट में से।
तो क्या लगता है कि 6 मार्च को हरियाणा की जो अलग सिख गुरुद्वारा मैनेजमेंट कमेटी है उसको अपने पदाधिकारी, चुने हुए पदाधिकारी मिल जाएंगे?
बिल्कुल मिल जाएंगे, 40 के 40 पदाधिकारी उनको मिल जाएंगे 6 मार्च को बाय इवनिंग, ये हमारा टारगेट है।
SGPC लगातार इसका विरोध कर रही थी सर, अब कैसे देखते हैं, क्योंकि अब तो चुनाव भी डिक्लेयर हो चुके हैं और 6 तारीख डेट भी आ गई है कि उस दिन डिक्लेयर हो जाएगी यहाँ की हरियाणा की अलग कमेटी।
हम तो लीगली हमने सारा काम किया है अंडर the act जो बना था और जो रूल्स बने थे, SGPC और जो भी है वो हर एक ने अपनी अपनी पॉइंट्स ऑब्जर्व करने हैं। We are following the entire procedure strictly in accordance with our act and law.
कोई फोर्स के लिए भी आपने DGP साहब को लिखा है, क्योंकि लगातार जिस तरह से बूथ बने हैं, कई लॉ एंड ऑर्डर की सिचुएशन क्रिएट होती है। तो
हाँ, अभी 6 मार्च को होने हैं, हम उससे पहले सब लेटर्स हम आज इशू कर रहे हैं कंसर्न्ड क्वार्टर्स पे, जहां जहां कोई सिक्योरिटी की जरूरत है और असिस्टेंस की जरूरत है, जो भी हो आज आप कंप्लीट कर देंगे हम।
हरियाणा में कितने बूथ बनाए गए हैं सर, कोई डाटा दे सकते हैं क्या, कोई ऐसा?
About 400 booths have been Installed, yes.
ਤਾਂ 40 ਸੀਟਾਂ, 400 ਬੂਥ, 6 ਤਰੀਕ ਨੂੰ ਚੋਣਾਂ ਤੇ 6 ਨੂੰ ਹੀ ਨਤੀਜੇ। 6 ਮਾਰਚ ਨੂੰ HSGMC ਦੇ ਚੋਣਾਂ ਦਾ ਐਲਾਨ ਹੋ ਚੁੱਕਿਆ, ਹਾਲਾਂਕਿ ਉਸ ਦੇ ਉੱਤੇ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕਿਸਾਨਾਂ ਦੇ ਮੁੱਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਹਿਮ ਪਹਿਲ ਕਰ ਰਹੇ ਨੇ। ਕਿਸਾਨਾਂ ਅਤੇ ਕੇਂਦਰ ਦੇ ਵਿਚਾਲੇ, ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਵਿਚਾਲੇ ਮੀਟਿੰਗ ਕਰਵਾਈ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਅੱਜ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ। ਸ਼ਾਮ 5 ਵਜੇ ਸੈਕਟਰ 26 ਦੇ ਵਿੱਚ ਇਹ ਮੀਟਿੰਗ ਹੋਵੇਗੀ। ਸੀਐਮ ਮਾਨ ਵੀ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ ਔਰ ਸੀਐਮ ਮਾਨ ਵੀ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਤੇ ਉਸ ਤੋਂ ਪਹਿਲਾਂ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਹੈ। ਦਰਅਸਲ ਕੂਚ ਜੇ ਦਿੱਲੀ ਵਾਲੇ ਪਾਸੇ ਹੁੰਦਾ ਹੈ ਤਾਂ ਫਿਰ ਸਥਿਤੀ 2020 ਵਰਗੀ ਨਾ ਬਣੇ, ਉਸ ਨੂੰ ਵੀ ਧਿਆਨ ਦੇ ਵਿੱਚ ਇਸ ਸਮੇਂ ਹਰ ਕੋਈ ਰੱਖ ਰਿਹਾ ਹੈ ਤੇ ਸੀਐਮ ਪਹਿਲ ਕਰ ਰਹੇ ਨੇ ਕਿ ਜਿਹੜੇ ਮੁੱਦੇ ਹੈਗੇ ਨੇ ਕਿਸਾਨਾਂ ਦੇ, ਉਹ ਗੱਲਬਾਤ ਕੇਂਦਰ ਦੇ ਨਾਲ ਕਰਕੇ ਜਾਂ ਕਰਵਾ ਕੇ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇੱਕ ਪਾਸੇ ਮੀਟਿੰਗਾਂ ਦਾ ਦੌਰ ਜਾਰੀ ਹੈ ਤਾਂ ਦੂਜੇ ਪਾਸੇ ਕਿਸਾਨਾਂ ਦੀ ਤਿਆਰੀ ਦਿੱਲੀ ਕੂਚ ਦੀ, ਤੇ ਇਸ ਦੇ ਨਾਲ ਨਾਲ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਵੀ ਖੂਬ ਤੁਸੀਂ ਕਹਿ ਸਕਦੇ ਹੋ ਕਿ ਮੁਸਤੈਦੀ ਪੁਲਿਸ ਦੀ ਵੱਧ ਰਹੀ ਹੈ, ਹਰਿਆਣਾ ਪੁਲਿਸ ਦੀ।
ਮਜ਼ਦੂਰ ਮੋਰਚਾ SKM ਗੈਰ ਰਾਜਨੀਤਿਕ ਨਾਲ ਕੱਲ ਮੁੱਖ ਮੰਤਰੀ ਪੰਜਾਬ ਨੇ ਲੇਟ ਰਾਤ ਤਕਰੀਬਨ 9 ਤੋਂ ਪਲੱਸ ਸਿੱਧੀ ਗੱਲਬਾਤ ਕੀਤੀ ਆ। ਸਰਦਾਰ ਡੱਲੇਵਾਲ ਸਾਹਿਬ ਤੇ ਮੈਂ ਖੁਦ ਉਸ ਜਿਹੜੀ WhatsApp conference ਸੀਗੀ ਉਹਦੇ ਵਿੱਚ ਸੀਗੇ, ਹੋਰ DGP Punjab ਤੇ ADGP ਤੇ ਹੋਰ ਵੀ ਆਫੀਸਰ ਸਾਹਿਬਾਨ ਸੀਗੇ। ਉਹਦੇ 'ਚ ਲਗਭਗ ਦੋ ਵਾਰੀ ਮੇਰੇ ਖਿਆਲ 10-10 ਮਿੰਟ, 15-15 ਮਿੰਟ ਗੱਲਬਾਤ ਹੋਈ ਆ ਵੀ ਮੈਂ ਪੂਰਾ ਜ਼ੋਰ ਲਾ ਰਿਹਾ ਵਾਂ ਵੀ ਤੁਸੀਂ ਦਿੱਲੀ ਅੰਦੋਲਨ ਵਾਸਤੇ ਜਾ ਰਹੇ ਜੇ ਤੇ ਉਸ ਵਾਸਤੇ ਕਿਸਾਨਾਂ ਨਾਲ ਬਹਿ ਕੇ ਜਿਹੜੀ ਗੱਲਬਾਤ ਆਪਣੀ ਹੋ ਸਕੇ। ਮੈਂ ਪਹਿਲੋਂ ਡੀਓ ਲੀਡਰ ਵੀ ਲਿਖੇ ਸੀਗੇ, ਮੁੱਖ ਮੰਤਰੀ ਪੰਜਾਬ ਦਾ ਕਹਿਣਾ ਸੀ। ਚਲੋ ਸਾਡਾ ਸੀਗਾ ਵੀ ਕੋ ਕੇਂਦਰ ਆਪਣੇ ਮਿਨਿਸਟਰ ਭੇਜੇ, ਤੇ ਜਿਹੜੀ ਵਰਬਲੀ ਗੱਲ ਹੋਈ ਸੀ ਵੀ ਤਿੰਨ ਮਿਨਿਸਟਰ ਵਿੱਚ ਆਉਣਗੇ, ਜਿੱਦਾਂ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਤੇ ਕੇਂਦਰੀ ਰਾਜ ਮੰਤਰੀ ਆ, ਉਹਨਾਂ ਦੀ ਗੱਲਬਾਤ ਹੋਈ ਸੀ। ਤੋ ਤਕਰੀਬਨ ਜਿਹੜਾ ਚਿੱਠੀ ਸਰਕਾਰ ਨੇ ਭੇਜੀ ਆ ਸਾਨੂੰ, ਉਹਦਾ ਐਡਰੈਸ ਸੋਧਣ ਵਾਲਾ ਸੀ। ਮੈਂ ਉਹਦਾ ਵਿਸ਼ਾ ਤੁਹਾਨੂੰ ਦੱਸ ਦਿੰਦਾ ਵੀ ਕਿਸਾਨੀ ਮੁੱਦਿਆਂ ਤੇ ਚਰਚਾ ਕਰਨ ਲਈ ਕੇਂਦਰੀ ਟੀਮ ਪੰਜਾਬ ਦਾ ਦੌਰਾ ਕਰ ਰਹੀ ਹੈ, ਜਿਹੜੇ ਓਨਰਸ ਨੇ ਉਹਨਾਂ ਨਾਲ ਗੱਲਬਾਤ ਹੋਵੇਗੀ। ਠੀਕ ਹੈ ਜੀ, ਜਿਹੜੀ ਇਹ ਇਕੱਲੀ ਹੋਈ ਆ। ਤੇ 5 ਵਜੇ ਪੰਜਾਬ ਭਵਨ ਸੈਕਟਰ 3 ਚੰਡੀਗੜ੍ਹ ਵਿਖੇ ਮੀਟਿੰਗ ਵਿੱਚ ਸ਼ਾਮਲ ਹੋਵੋ। ਇਹ ਜਿਹੜੀ ਚਿੱਠੀ ਸੀ ਉਹ 'ਚ ਕੋਈ ਨਾਂ ਸਿਧਾਈ ਕਰਨ ਵਾਲੀ ਸੀ, ਉਹ ਮੈਂ ਤਾਂ ਸਾਡਾ ਦੋਵਾਂ ਫੋਰਮਾਂ ਦਾ ਵਫਦ ਅੱਜ ਚੰਡੀਗੜ੍ਹ ਜਿਹੜੀ ਆ ਉਹ ਗੱਲਬਾਤ ਕਰਨ ਵਾਸਤੇ ਜਾਊਗਾ। ਔਰ ਬਾਕੀ ਠੀਕ ਹੈ, ਗੱਲਬਾਤ ਕੀ ਬਣਦੀ ਆ। ਬਾਕੀ ਪੰਜਾਬ ਦੇ, ਦੇਸ਼ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਪਣੀਆਂ ਤਿਆਰੀਆਂ ਇਸੇ ਤਰ੍ਹਾਂ ਰੱਖਣ। ਠੀਕ ਆ, ਕੇਂਦਰ ਗੱਲ ਕਰਦਾ, ਚੰਗੀ ਗੱਲ ਆ। ਮੁੱਖ ਮੰਤਰੀ ਪੰਜਾਬ ਨੇ ਇਹ ਅੱਗੇ ਆ ਕੇ ਇਹ ਗੱਲਬਾਤ ਕਰਵਾਈ ਆ, ਉਹ ਸੀਰੀਅਸ ਨੇ, ਉਹਨਾਂ ਕਿਹਾ ਇਹ ਚੰਗੀ ਗੱਲ ਹੈਗੀ।
ਤਾਂ ਹੁਣ ਮੀਟਿੰਗ ਦੇ ਵਿੱਚ ਗੱਲਬਾਤ ਕੀ ਹੁੰਦੀ ਹੈ, ਕੀ ਨਤੀਜਾ ਨਿਕਲਦਾ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਪਰ ਇਸ ਸਭ ਦੇ ਵਿਚਾਲੇ ਸਰਵਨ ਸਿੰਘ ਪੰਧੇਰ ਕਹਿੰਦੇ ਨਜ਼ਰ ਆਏ ਕਿ ਕਿਸਾਨ ਕੂਚ ਕਰਨ ਦੀਆਂ ਤਿਆਰੀਆਂ ਉਸੇ ਤਰੀਕੇ ਨਾਲ ਜਾਰੀ ਰੱਖਣ। ਪਰ ਦੂਜੇ ਪਾਸੇ ਤਿਆਰੀਆਂ ਹਰਿਆਣਾ ਪੁਲਿਸ ਵੀ ਕਰ ਰਹੀ ਹੈ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਦੀ ਪੁਲਿਸ ਅਲਰਟ ਦੇ ਉੱਤੇ ਹੈ। ਕੁਰੂਕਸ਼ੇਤਰ ਦੇ ਵਿੱਚ ਪੁਲਿਸ ਦੇ ਵੱਲੋਂ ਡੈਮੋ ਕੀਤਾ ਗਿਆ, ਅਥਰੂ ਗੈਸ ਦੇ ਗੋਲਿਆਂ ਤੇ ਵਾਟਰ ਕੈਨਨ ਦਾ ਇੱਕ ਡੈਮੋ ਕੀਤਾ ਗਿਆ। ਤੁਸੀਂ ਕਹਿ ਸਕਦੇ ਹੋ ਰਿਹਰਸਲ ਜਾਂ ਤੁਸੀਂ ਮੌਕ ਡਰਿਲ ਉਸ ਨੂੰ ਕਹਿ ਸਕਦੇ ਹੋ। ਪੈਰਾਮਿਲਟਰੀ ਫੋਰਸ ਦੀਆਂ 4 ਕੰਪਨੀਆਂ ਵੀ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਕੁਰੂਕਸ਼ੇਤਰ ਬਾਰਡਰ ਦੇ ਉੱਤੇ ਬੈਰੀਕੇਡਿੰਗ ਦੀਆਂ ਵੀ ਤਿਆਰੀਆਂ ਹਰਿਆਣਾ ਪੁਲਿਸ ਕਰ ਰਹੀ ਹੈ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਬਿਨਾਂ ਪਰਮਿਸ਼ਨ ਦਿੱਲੀ ਜਾਣ ਤੋਂ ਰੋਕਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਤਰੀਕੇ ਨਾਲ ਕੁਰੂਕਸ਼ੇਤਰ ਦੀਆਂ ਤਸਵੀਰਾਂ ਨੇ ਤੁਹਾਡੇ ਸਾਹਮਣੇ ਕਿ ਹੰਝੂ ਗੈਸ ਦੇ ਗੋਲੇ ਛੱਡੇ ਜਾਣ ਜਾਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਜਾਵੇ, ਕਿਵੇਂ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਜਾਵੇ, ਤਾਂ ਉਹ ਪੂਰੀਆਂ ਤਿਆਰੀਆਂ ਇਸ ਸਮੇਂ ਕਰਨ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਹਰਿਆਣਾ ਪੁਲਿਸ ਦੇ ਜਵਾਨ। ਪਰ ਕਾਬਿਲੇ ਗੌਰ ਇਹ ਵੀ ਹੈ, 2020 ਜੇਕਰ ਯਾਦ ਹੋਵੇ ਤਾਂ 2020 ਦੇ ਵਿੱਚ ਕੀ ਹੋਇਆ ਸੀ? 2020 ਦੇ ਵਿੱਚ ਵੀ ਕੁਝ ਇਸ ਤਰੀਕੇ ਨਾਲ ਹੀ ਬੈਰੀਕੇਡ ਕੀਤੇ ਗਏ, ਵਾਟਰ ਕੈਨਨ ਦਾ ਉੱਥੇ ਵੀ ਇਸਤੇਮਾਲ ਕੀਤਾ ਗਿਆ ਸੀ ਖਨੌਰੀ ਜਾਂ ਫਿਰ ਸ਼ੰਭੂ ਬਾਰਡਰ ਦੇ ਉੱਤੇ। ਤਾਂ ਉਸ ਸਮੇਂ ਵੀ ਪ੍ਰਦਰਸ਼ਨਕਾਰੀ ਇਹ ਸਾਰੀਆਂ ਅੜਚਨਾਂ ਨੂੰ ਪਾਰ ਕਰਦੇ ਹੋਏ ਅੱਗੇ ਵਧੇ ਤੇ ਫਿਰ ਦਿੱਲੀ ਤੱਕ ਚਲੇ ਗਏ। ਇਨਫੈਕਟ 2020 ਦੇ ਵਿੱਚ ਹਰਿਆਣਾ ਦੇ ਵਿੱਚ ਕਈ ਥਾਵਾਂ ਤੇ ਸੜਕਾਂ ਵੀ ਪਟਵਾ ਦਿੱਤੀਆਂ ਗਈਆਂ ਸੀ, ਵੱਡੇ ਵੱਡੇ ਟੋਏ ਖੁਦਵਾ ਦਿੱਤੇ ਗਏ ਸੀ ਤਾਂ ਕਿ ਜਿਹੜੇ ਟਰੈਕਟਰ ਜਾਂ ਹੋਰ ਚੀਜ਼ਾਂ ਨਾ ਜਾ ਸਕਣ। ਪਰ ਬਾਵਜੂਦ ਉਸਦੇ ਕਿਸਾਨ ਦਿੱਲੀ ਵਾਲੇ ਪਾਸੇ ਕੂਚ ਕਰਦੇ ਰਹੇ ਤੇ ਉੱਥੇ ਪਹੁੰਚ ਗਏ ਸਨ। ਬਾਰਡਰ ਦੇ ਉੱਤੇ ਜਾ ਕੇ ਉਹਨਾਂ ਨੇ ਧਰਨਾ ਲਗਾ ਦਿੱਤਾ ਸੀ। ਇੱਕ ਪਾਸੇ ਟਿੱਕਰੀ ਬਾਰਡਰ ਤੇ ਧਰਨਾ ਸੀ ਤਾਂ ਦੂਜੇ ਪਾਸੇ ਸਿੰਘੂ ਬਾਰਡਰ ਦੇ ਉੱਤੇ ਧਰਨਾ ਸੀ। ਇਸ ਵਾਰ ਸਥਿਤੀ ਹਾਲਾਤ ਕੀ ਬਣਦੇ ਨੇ, ਉਸ ਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਲਾਜ਼ਮੀ ਤੌਰ ਤੇ। ਤਾਂ ਕੁਰੂਕਸ਼ੇਤਰ ਦੇ ਵਿੱਚ ਤਿਆਰੀਆਂ ਨੇ ਤੇ ਹੁਣ ਤੁਹਾਨੂੰ ਬਾਰਡਰ ਦੀ ਸਥਿਤੀ ਦਿਖਾਉਂਦੇ ਹਾਂ। 13 ਤਰੀਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਸ ਤਰੀਕੇ ਨਾਲ ਸ਼ੰਭੂ ਟੋਲ ਪਲਾਜ਼ਾ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ ਜਾਂ ਕੀਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਇਸ ਸਮੇਂ ਖੂਬ ਉੱਥੇ ਤਿਆਰੀਆਂ ਨੇ। ਸੀਮੈਂਟ ਵਾਲੀਆਂ ਸਲੈਬਸ ਅਤੇ ਕੰਡਿਆਂ ਵਾਲੀ ਤਾਰ ਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਰੇਤੇ ਦੀਆਂ ਬੋਰੀਆਂ ਵੀ ਉੱਥੇ ਰੱਖ ਦਿੱਤੀਆਂ ਗਈਆਂ ਨੇ। 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਬਿਨਾਂ ਪਰਮਿਸ਼ਨ ਦਿੱਲੀ ਜਾਣ ਤੋਂ ਰੋਕਣ ਦੀਆਂ ਤਿਆਰੀਆਂ ਨੇ ਔਰ 2020 ਦੇ ਵਿੱਚ ਵੀ ਦਿੱਲੀ ਕੂਚ ਦੌਰਾਨ ਸ਼ੰਭੂ ਬਾਰਡਰ ਦੇ ਉੱਤੇ ਹੀ ਕਿਸਾਨਾਂ ਤੇ ਪੁਲਿਸ ਦਾ ਆਮੋ ਸਾਹਮਣਾ ਹੋਇਆ ਸੀ। ਹਾਲਾਂਕਿ ਉਸ ਸਮੇਂ ਵੀ ਕੁਝ ਇਸ ਤਰੀਕੇ ਨਾਲ ਟਿੱਪਰ ਭਰ ਕੇ ਖੜਾ ਦਿੱਤੇ ਗਏ ਸੀ, ਸਲੈਬਸ, ਬੋਰੀਆਂ ਸਭ ਕੁਝ ਸੀ। ਉਸ ਸਮੇਂ ਵੀ ਤਕਰੀਬਨ ਸੇਮ ਸਥਿਤੀ ਸੀ, ਪਰ ਬਾਵਜੂਦ ਇਸ ਦੇ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੀ ਤਾਂ ਟਰੈਕਟਰ ਟਰਾਲੀਆਂ ਦੇ ਨਾਲ ਧੂਹ ਕੇ ਸਾਈਡ ਕਰ ਦਿੱਤੀਆਂ ਗਈਆਂ ਉਹ ਸਲੈਬਾਂ, ਤਾਂ ਇਸ ਕਰਕੇ ਸਥਿਤੀ ਕੁਝ ਅਲੱਗ ਬਣ ਗਈ ਸੀ ਉਸ ਸਮੇਂ ਵੀ।
ਤਾਂ ਇਸ ਵਾਰ ਕੀ ਸਥਿਤੀ ਬਣੇਗੀ, ਦੇਖਣਾ ਹੋਵੇਗਾ, ਪਰ ਤਿਆਰੀ ਲਾਜ਼ਮੀ ਤੌਰ ਤੇ ਨਜ਼ਰ ਆ ਰਹੀ ਹੈ। ਸਲੈਬਸ ਦੇ ਜ਼ਰੀਏ ਅਸੀਂ ਦੇਖ ਸਕਦੇ ਹਾਂ ਕਿ ਜਿਹੜੇ ਬੈਰੀਕੇਡਸ ਲਗਾ ਕੇ ਰੋਕਣ ਦੀ ਕੋਸ਼ਿਸ਼ ਤਾਂ ਪ੍ਰਦਰਸ਼ਨਕਾਰੀਆਂ ਨੂੰ ਲਾਜ਼ਮੀ ਤੌਰ ਤੇ ਸ਼ੰਭੂ ਤੇ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਕੀਤੀ ਜਾਵੇਗੀ ਪੁਲਿਸ ਦੇ ਵੱਲੋਂ। ਦੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਇੱਕ ਸ਼ੰਭੂ ਬਾਰਡਰ ਤੇ ਦੂਜਾ ਖਨੌਰੀ। ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਖਨੌਰੀ ਨੇੜੇ ਤੋਂ ਵੀ ਹਰਿਆਣਾ ਪੁਲਿਸ ਦੀ ਤਿਆਰੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ। ਸੰਗਰੂਰ ਦਿੱਲੀ ਮੁੱਖ ਮਾਰਗ ਦੇ ਉੱਤੇ ਖਨੌਰੀ ਨੇੜੇ ਹਰਿਆਣਾ ਪੁਲਿਸ ਨੇ ਲੋਹੇ ਦੀ ਬੈਰੀਕੇਡਿੰਗ ਵੱਡੀ ਗਿਣਤੀ 'ਚ ਰੱਖੀ ਹੈ। ਜਿਹੜੇ ਵੱਡੇ ਵੱਡੇ ਬੈਰੀਕੇਡਸ ਹੁੰਦੇ ਨੇ, ਉਹ ਤੁਹਾਨੂੰ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਇਸ ਦੇ ਨਾਲ ਹੀ ਸੜਕਾਂ ਦੇ ਕਿਨਾਰੇ ਸੀਮੈਂਟ ਦੀਆਂ ਵੱਡੀਆਂ ਸਲੈਬਸ ਵੀ ਲਗਾ ਦਿੱਤੀਆਂ ਗਈਆਂ ਨੇ। ਖਨੌਰੀ ਬਾਰਡਰ ਵੀ ਔਰ ਸ਼ੰਭੂ ਬਾਰਡਰ ਵੀ, ਦੋਵਾਂ ਦੀ ਤਕਰੀਬਨ ਤਕਰੀਬਨ ਸੇਮ ਤਸਵੀਰ ਨਜ਼ਰ ਆ ਰਹੀ ਹੈ। ਮੈਂ ਆਪਣੇ ਟੀਮ ਨੂੰ ਕਹਾਂਗਾ ਕਿ ਤਸਵੀਰਾਂ ਜ਼ਰੂਰ ਅਸੀਂ ਫਲਿੱਪ ਕਰ ਦਈਏ। ਸ਼ੰਭੂ ਬਾਰਡਰ ਵਾਲੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੱਜੇ ਪਾਸੇ, ਖਨੌਰੀ ਬਾਰਡਰ ਵਾਲੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਖੱਬੇ ਪਾਸੇ। ਉਧਰ 13 ਫਰਵਰੀ ਦੇ ਕਿਸਾਨਾਂ ਦੇ ਕੂਚ ਨੂੰ ਲੈ ਕੇ, ਉਹਨਾਂ ਦੇ ਐਲਾਨ ਨੂੰ ਲੈ ਕੇ ਡੀਜੀਪੀ ਹਰਿਆਣਾ ਸ਼ਤਰੂਜੀਤ ਕਪੂਰ ਦੀ ਦੋ ਟੋਕ ਸਾਹਮਣੇ ਆਈ ਹੈ। ਉਹਨਾਂ ਦਾ ਬਿਆਨ ਦੋ ਟੋਕ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸੂਬੇ ਦੇ ਵਿੱਚ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ, ਅਰਾਜਕਤਾ ਨਹੀਂ ਫੈਲਣ ਦੇਵਾਂਗੇ। ਹਰਿਆਣਾ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਹਰ ਇੱਕ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ ਅਧਿਕਾਰੀ ਤਿਆਰੀ ਕਰ ਰਹੇ ਨੇ। ਪੈਰਾਮਿਲਟਰੀ ਅਤੇ ਇੰਡੀਅਨ ਰਿਜ਼ਰਵ ਬਟਾਲੀਅਨ ਵੀ ਤਾਇਨਾਤ ਕਰ ਦਿੱਤੀ ਗਈ ਹੈ। ਹਰਿਆਣਾ ਦੇ ਵਿੱਚ ਇਸ ਸਮੇਂ ਪੁਲਿਸ ਦੇ ਸਾਹਮਣੇ ਇੱਕ ਵਾਰ ਫਿਰ ਤੋਂ ਵੱਡੀ ਚੁਣੌਤੀ ਤੁਸੀਂ ਲਾਜ਼ਮੀ ਤੌਰ ਤੇ ਕਹਿ ਸਕਦੇ ਹੋ। ਇੱਕ ਪਾਸੇ ਤਿਆਰੀਆਂ ਨੇ, ਦੂਜੇ ਪਾਸੇ ਕਿਸਾਨਾਂ ਦਾ ਐਲਾਨ ਹੈ। 13 ਫਰਵਰੀ ਦਾ ਦਿਨ ਹੈ, ਉਹ ਜ਼ਿਆਦਾ ਦੂਰ ਨਹੀਂ ਹੈ। ਮੰਗਲਵਾਰ ਨੂੰ ਹੀ ਕਿਸਾਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਅੱਗੇ ਵਧਣ ਦੀ। ਤਾਂ ਡੀਜੀਪੀ ਹਰਿਆਣਾ ਸ਼ਤਰੂਜੀਤ ਕਪੂਰ ਦੇ ਵੱਲੋਂ ਇਹ ਦੋ ਟੁਕ ਬਿਆਨ ਜਾਰੀ ਕਰ ਦਿੱਤਾ ਗਿਆ ਕਿ ਕਿਸੇ ਨੂੰ ਵੀ ਇਸ ਤਰੀਕੇ ਦੀ ਕੋਸ਼ਿਸ਼ ਨਹੀਂ ਕਰਨ ਦੇਵਾਂਗੇ ਕਿ ਸੂਬੇ ਦੀ ਸ਼ਾਂਤੀ ਭੰਗ ਹੋਵੇ। ਔਰ ਤਿਆਰੀਆਂ ਵੀ ਦੱਸ ਰਹੀਆਂ ਨੇ ਕਿ ਬਹੁਤ ਕਰੜੇ ਆਰਡਰਸ ਇੱਕ ਤਰੀਕੇ ਨਾਲ ਜ਼ਰੂਰ ਦਿੱਤੇ ਗਏ ਹੋਣਗੇ ਅਧਿਕਾਰੀਆਂ ਨੂੰ ਸ਼ਤਰੂਜੀਤ ਹੋਰਾਂ ਦੇ ਵੱਲੋਂ। ਉਧਰ ਨੋਇਡਾ ਦੇ ਵਿੱਚ ਦਿੱਲੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਦਿੱਲੀ ਦੇ ਵੱਲ ਕੂਚ ਕਰ ਰਹੇ ਹਜ਼ਾਰਾਂ ਕਿਸਾਨ ਤੇ ਪੁਲਿਸ ਨੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਤੇ ਡਰੋਨ ਦੇ ਜ਼ਰੀਏ ਵੀ ਪੂਰੇ ਇਲਾਕੇ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਕਿਸਾਨਾਂ ਦੇ ਪ੍ਰਦਰਸ਼ਨ ਦੀ ਵਜ੍ਹਾ ਦੇ ਨਾਲ ਨੋਇਡਾ ਦੇ ਵਿੱਚ ਟ੍ਰੈਫਿਕ ਜਾਮ ਦੀ ਸਥਿਤੀ ਵੀ ਬਣ ਗਈ। ਲੈਂਡ ਐਕਵਾਇਰ ਨੂੰ ਲੈ ਕੇ ਇਹ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਦਸੰਬਰ 2023 ਤੋਂ ਨੋਇਡਾ ਤੇ ਗ੍ਰੇਟਰ ਨੋਇਡਾ ਡਿਵੈਲਪਮੈਂਟ ਅਥਾਰਟੀ ਦੇ ਵੱਲੋਂ ਐਕਵਾਇਰ ਕੀਤੀਆਂ ਗਈਆਂ ਜ਼ਮੀਨਾਂ ਦੇ ਬਦਲੇ ਵਧੇ ਹੋਏ ਮੁਆਵਜ਼ੇ ਤੇ ਪਲਾਟ ਦੇਣ ਦੀ ਮੰਗ ਨੂੰ ਲੈ ਕੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਅੱਗੇ ਵਧ ਰਹੇ ਨੇ। ਦਿੱਲੀ ਯੂਪੀ ਬਾਰਡਰ ਦੀਆਂ ਤਸਵੀਰਾਂ ਤੇ ਉਸ ਤੋਂ ਬਾਅਦ ਜਾਮ ਜਿਹੜਾ ਦਿੱਲੀ ਯੂਪੀ ਬਾਰਡਰ ਦੇ ਉੱਤੇ ਨੋਇਡਾ ਤੋਂ ਜਦੋਂ ਦਿੱਲੀ ਐਂਟਰ ਕਰਦੇ ਆ, ਉੱਥੇ ਪੂਰੀ ਸਥਿਤੀ ਜਾਮ ਦੀ ਬਣੀ ਹੋਈ ਹੈ। ਬੈਰੀਕੇਡ ਲਗਾ ਕੇ ਰੋਕਿਆ ਗਿਆ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਦੇ ਵੱਲੋਂ।
कोई नहीं मानता, कोई नहीं सुनता, आखिर हम क्या करें, क्या करें? 5 साल हो गए लगातार धरना देते हैं, कौन सुनता किसी की? नहीं मानेंगे। आज हम दिल्ली कूच करेंगे निश्चित तौर पर, अपना हक लेके रहेंगे। जो बात छट चुकी है, जो बात सामने आ चुकी है, जो बात बोर्ड में रख चुकी है, जो शासन को जा चुकी है, अरे हम कोई एक्स्ट्रा नहीं मांग रहे। हम ये कह रहे हैं भैया, जो हमारा बनता हो, जो तुमने मान लिया हो, जो तुमने पास कर दिया हो, वो हमारा दे दो। जो कमेटी ने एनटीपीसी का निश्चय किया हो, डीएम साहब की कमेटी ने जो निश्चय करा है, आप वो दे दो। हमारा 10% बनता है, हमारा आबादी का निस्तारण बनता है। मेरे घरों पर नोएडा नाम मैं नहीं चाहता, मैं नहीं रहने दूंगा। और बोलो, मेरा 10%, मेरा आबादी का निस्तारण करो। एनटीपीसी का जो भी है वो सारा अभी अभी आ रहे हैं, जो भी है हमारा, जो हमारा बनता वाजिब वो हमें दे दो।